ਰਾਜੇਵਾਲ ਸਾਹਿਬ ਦਾ ਮੈਨੂੰ ਨੰਬਰ ਮਿਲ ਗਿਆ। ਤੁਸੀਂ ਹੈਰਾਨ ਹੋਵੋਗੇ, ਸਿੱਧਾ ਹੀ ਬਿਨਾਂ ਅਪਾਇੰਟਮੈਂਟ ਲਈ ਮੈਂ ਜਿਹੜੇ ਖੇਤੀਬਾੜੀ ਮੰਤਰੀ ਤੋਮਰ ਸਾਹਿਬ ਸੀ, ਉਹਨਾਂ ਦੇ ਕੋਲ ਚਲੇ ਗਏ। ਰਾਜੇਵਾਲ ਸਾਹਿਬ ਨੂੰ ਮੇਰੇ ਤੋਂ ਮੈਂ ਪੁੱਛਿਆ, ਮੈਂ ਕਿਹਾ ਮੈਂ ਟੀਵੀ 'ਚ ਸੁਣਿਆ ਸੀ ਕਿ ਤੁਹਾਨੂੰ ਅਫਸਰ ਹੀ ਇਕੱਲੇ ਮਿਲਦੇ, ਵਜ਼ੀਰ ਨਹੀਂ ਮਿਲਦਾ, ਤੇ ਤੁਸੀਂ ਮਿਲਣਾ ਚਾਹੁੰਦੇ, ਗੱਲ ਕਰਨੀ ਚਾਹੁੰਦੇ ਫੋਨ ਤੇ? ਅਜੇ ਫੋਨ ਤੇ ਗੱਲ ਕਰਨੀ। ਫਿਰ ਮੈਂ ਬਹੁਤ ਮਿੰਨਤਾਂ ਤਰਲੇ ਕੀਤੇ ਕਿ ਇੱਕ ਵਾਰੀ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣਾ। ਫਿਰ ਮੈਨੂੰ ਨਾਂ ਵੀ ਆ ਗਿਆ, ਪੰਜ ਨਾਂ ਭਾਈਆਂ ਦੇ ਸੀ। ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦੀ ਨਹੀਂ ਗੱਲ, ਪ੍ਰਾਈਮ ਮਿਨਿਸਟਰ ਕੋਈ ਵੀ ਹੋਵੇ, ਇੱਕ ਪ੍ਰੋਟੋਕੋਲ ਆ, ਉਹਨੂੰ ਟਾਈਮ ਲੈਣ ਲਈ ਆਪਾਂ ਨੂੰ ਕਈ ਵਾਰੀ DC ਨਹੀਂ ਟਾਈਮ ਦਿੰਦਾ। ਪ੍ਰਾਈਮ ਮਿਨਿਸਟਰ ਤੋਂ ਟਾਈਮ ਲੈਣ ਲਈ ਕਿੰਨਾ ਕੁਝ ਮੈਂ ਕੀਤਾ ਹੋਊ ਤੇ ਕਿੰਨੇ ਦਿਨ, ਕਿੰਨਾ ਟਾਈਮ ਮੇਰਾ ਲੱਗਾ। ਰਾਜੇਵਾਲ ਸਾਹਿਬ ਦਾ ਮੈਨੂੰ ਨੰਬਰ ਮਿਲ ਗਿਆ। ਤੁਸੀਂ ਹੈਰਾਨ ਹੋਵੋਗੇ, ਸਿੱਧਾ ਹੀ ਬਿਨਾਂ ਅਪਾਇੰਟਮੈਂਟ ਲਈ ਮੈਂ ਜਿਹੜੇ ਖੇਤੀਬਾੜੀ ਮੰਤਰੀ ਤੋਮਰ ਸਾਹਿਬ ਸੀ, ਉਹਨਾਂ ਦੇ ਕੋਲ ਚਲੇ ਗਏ। ਉਹਨਾਂ ਕੋਲ ਜਾ ਕੇ ਮੈਂ ਕਿਹਾ ਜੀ ਸਾਡੇ ਬੰਦੇ ਉੱਥੇ ਇੱਦਾਂ ਲੜਦੇ ਆਪਣੇ ਹੱਕਾਂ ਲਈ, ਕਮ ਸੇ ਕਮ ਤੁਸੀਂ ਗੱਲ ਤੇ ਕਰੋ। ਉਹ ਕਹਿੰਦੇ ਕਿਹਦੇ ਨਾਲ ਮੈਂ ਗੱਲ? ਸਭ ਤੋਂ ਜਿਹੜੇ ਵੱਡੇ ਮੋਹਰੀ ਹੈ ਕਿਸਾਨਾਂ ਦੀ ਉਹ, ਕਿਉਂਕਿ ਮੇਰੇ ਨਾਲ ਬਹੁਤ ਅਕਲ ਨਾਲ ਉਹ ਬੋਲੇ ਸੀ। ਰਾਜੇਵਾਲ ਸਾਹਿਬ ਨੂੰ ਮੇਰੇ ਤੋਂ ਮੈਂ ਪੁੱਛਿਆ, ਮੈਂ ਕਿਹਾ ਮੈਂ ਟੀਵੀ 'ਚ ਸੁਣਿਆ ਸੀ ਕਿ ਤੁਹਾਨੂੰ ਅਫਸਰ ਹੀ ਇਕੱਲੇ ਮਿਲਦੇ, ਵਜ਼ੀਰ ਨਹੀਂ ਮਿਲਦਾ, ਤੇ ਤੁਸੀਂ ਮਿਲਣਾ ਚਾਹੁੰਦੇ, ਗੱਲ ਕਰਨੀ ਚਾਹੁੰਦੇ ਫੋਨ ਤੇ? ਅਜੇ ਫੋਨ ਤੇ ਗੱਲ ਕਰਨੀ। ਕਹਿੰਦੀ ਕਰਵਾ ਦਿਆਂਗਾ। ਮੈਂ ਕਿਹਾ ਕਰਵਾ ਦੂੰਗਾ ਜੀ, ਤੁਸੀਂ ਫੋਨ ਚੁੱਕ ਲਿਓ ਮੇਰਾ। ਮੈਂ ਆਪਣੇ ਫੋਨ ਤੋਂ ਫੋਨ ਮਿਲਾਇਆ ਜੀ, ਰਾਜੇਵਾਲ ਸਾਹਿਬ ਨੂੰ ਪੁੱਛ ਲਿਆ, ਇਹਨਾਂ ਨੇ ਲੰਬੀ ਗੱਲ ਕੀਤੀ। ਫਿਰ ਮੈਂ ਸਾਈਡ ਤੇ ਹੋ ਗਿਆ, ਮੈਂ ਕਿਹਾ ਆਪਸ ਵਿੱਚ ਦੋਨੋਂ ਗੱਲ ਕਰ ਲਓ। ਇਹ ਦੂਸਰਾ ਐਫਰਟ ਕੀਤਾ ਜੀ। ਫਿਰ ਜਦੋਂ ਬਹੁਤ ਹੀ ਕੰਮ ਭਖ ਗਿਆ ਜੀ, ਫਿਰ ਮਿਡਲ ਜੈਚ ਜਾਣ, ਉਸ ਤੋਂ ਬਾਅਦ ਦੀ ਗੱਲ ਹੈ। ਫਿਰ ਮੈਂ ਬਹੁਤ ਮਿੰਨਤਾਂ ਤਰਲੇ ਕੀਤੇ ਕਿ ਇੱਕ ਵਾਰੀ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣਾ। ਫਿਰ ਮੈਨੂੰ ਨਾਂ ਵੀ ਆ ਗਿਆ, ਪੰਜ ਨਾਂ ਭਾਈਆਂ ਦੇ ਸੀ ਤੇ ਇੱਕ ਨਾਂ ਬੀਬਾ ਸਾਹਿਬਾ ਸੀ, ਇਹ ਮੈਨੂੰ ਯਾਦ ਨਹੀਂ ਜੀ।
ਓਕੇ।
ਤੇ ਫਿਰ ਮੈਂ ਅਪਾਇੰਟਮੈਂਟ ਲੈ ਲਈ। ਸਵੇਰ ਅਸੀਂ ਕਿਸੇ ਜਗ੍ਹਾ ਟਾਈਮ ਫਿਕਸ ਕੀਤਾ ਸੀ, ਉੱਥੋਂ ਪਿਕ ਕਰਨਾ ਸੀ। ਮੈਂ ਪਿਕ ਕਰਕੇ ਜਦੋਂ ਮੈਂ ਲੈ ਜਾਣਾ ਸੀ, ਤੁਸੀਂ ਸੋਚ ਕੇ ਦੇਖੋ, ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦੀ ਨਹੀਂ ਗੱਲ, ਪ੍ਰਾਈਮ ਮਿਨਿਸਟਰ ਕੋਈ ਵੀ ਹੋਵੇ, ਇੱਕ ਪ੍ਰੋਟੋਕੋਲ ਆ, ਉਹਨੂੰ ਟਾਈਮ ਲੈਣ ਲਈ ਆਪਾਂ ਨੂੰ ਕਈ ਵਾਰੀ DC ਨਹੀਂ ਟਾਈਮ ਦਿੰਦਾ। ਪ੍ਰਾਈਮ ਮਿਨਿਸਟਰ ਤੋਂ ਟਾਈਮ ਲੈਣ ਲਈ ਕਿੰਨਾ ਕੁਝ ਮੈਂ ਕੀਤਾ ਹੋਊ ਤੇ ਕਿੰਨੇ ਦਿਨ, ਕਿੰਨਾ ਟਾਈਮ ਮੇਰਾ ਲੱਗਾ ਹੋਊ। ਮੈਂ ਇਹ ਵੀ ਉੱਥੇ ਬੈਠਾ ਸੋਚ ਸਕਦਾ, ਮੈਂ ਤਾਂ ਦਿੱਲੀਓਂ ਜਿੱਤਿਆ, ਮੈਂ ਕੀ ਲੈਣਾ ਦੇਣਾ, ਪਰ ਮੈਨੂੰ ਇਹ ਵੀ ਪਤਾ ਮੈਂ ਖਾਧਾ ਉਹਨਾਂ ਦਾ, ਮੈਂ ਹਰਾਮ ਥੋੜੀ ਕਰਨਾ, ਕਿਰਤ ਕਰਨ ਥੋੜੀ, ਅਹਿਸਾਨ ਫਰਾਮੋਸ਼ ਥੋੜੀ, ਮੇਰੇ ਭੈਣਾਂ ਭਾਈ ਆ, ਮੇਰੇ ਰਿਕਾਰਡ ਬਣਾਏ, ਮੇਰੇ ਤਵੇ ਦਾ, ਮੈਂ ਇਹ ਕਰਨਾ ਜੋ ਕਰ।
ਮੇਰਾ ਅਗਲਾ ਸਵਾਲ ਜੀ।
ਅੱਛਾ ਨਹੀਂ ਨਹੀਂ, ਪਹਿਲੇ ਪਿਛਲਾ ਸੁਣ ਲਓ।
ਇਹਨਾਂ ਨੇ ਜੀ ਤੜਕੇ ਜਾਏ ਮੋਬਾਈਲ ਆਫ ਕਰ ਦਿੱਤਾ। ਹੁਣ ਤੁਸੀਂ ਮੈਨੂੰ ਦੱਸੋ, ਇਸ ਤੋਂ ਵੱਡੀ ਕਿਸੇ ਵਜ਼ੀਰ ਨੇ?
ਰਾਜੇਵਾਲ ਸਾਹਿਬ ਨੇ ਮੋਬਾਈਲ ਆਫ ਕਰ
ਨਹੀਂ ਨਹੀਂ, ਰਾਜੇਵਾਲ ਸਾਹਿਬ ਨਾਲ ਨਹੀਂ ਸੀ ਗੱਲ ਹੋਈ। ਰਾਜੇਵਾਲ ਸਾਹਿਬ ਨਾਲ ਤੇ ਤੋਮਰ ਸਾਹਿਬ ਦੀ।
ਤੋਮਰ ਸਾਹਿਬ ਦੀ ਕਰਵਾਈ।
ਹਾਂ, ਪਰ ਰਾਜੇਵਾਲ ਸਾਹਿਬ ਉਸ ਲਿਸਟ ਵਿੱਚ, ਉਹ ਤਾਂ ਲਿਸਟ ਮੈਂ ਦਿਖਾ ਦੂੰਗਾ, ਅੱਛਾ ਨਹੀਂ ਲੱਗਦਾ ਟੀਵੀ ਤੇ ਕਿਹਨੇ ਕਿਹਨੇ ਮਿਲਣਾ ਸੀ ਪ੍ਰਧਾਨ ਮੰਤਰੀ।
ਓਕੇ, ਠੀਕ ਹੈ, ਠੀਕ ਹੈ। ਅਗਲੀ ਗੱਲ, ਸਾਡਾ ਅਗਲਾ ਸਵਾਲ ਇਹ ਹੈ ਜੀ, ਕਿਸਾਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ? ਹੁਣ ਜਿਹੜੇ ਸ਼ੰਭੂ ਬਾਰਡਰ ਤੇ ਰੋਕ ਲਿਆ ਜਾਂ ਖਨੌਰੀ ਬਾਰਡਰ ਤੇ ਰੋਕ ਲਿਆ, ਕਿਉਂ ਦਿੱਲੀ ਜਾਣੋਂ ਕਿਉਂ ਰੋਕਿਆ ਗਿਆ ਕਿਸਾਨਾਂ ਨੂੰ?
ਇਹ ਜਿੱਦਾਂ ਹੁਣ ਰਾਜੇਵਾਲ ਸਾਹਿਬ ਆ ਜਾਂ ਇੱਕ ਦੋ ਹੋਰ ਲੀਡਰ ਆ, ਬੜੀ ਮੈਚਿਓਰਿਟੀ ਨਾਲ ਬੋਲਦੇ ਆ, ਹਨਾ। ਉਹ ਆਪਾਂ ਆਪਣੇ ਬੱਚਿਆਂ ਨੂੰ ਵੀ ਸਮਝਾਉਣਾ ਕਿ ਅਜੇ ਤਾਂ ਆਪਾਂ ਬੇਟੇ ਤੁਰਨ ਲੱਗੇ ਆ, ਅਜੇ ਆਪਾਂ ਇਹ ਨਹੀਂ ਕਹਿਣਾ ਕਿ ਸਾਨੂੰ ਲੱਗਦਾ ਪਾਲਾ ਹੈ, ਮੋਦੀ ਸਾਡਾ ਸਾਲਾ ਹੈ, ਆ ਗਿਆ ਤੇਰੇ ਜਵਾਈ, ਆਏ ਗਏ ਤੇਰੇ ਜਵਾਈ।
ਗਲਤ ਗੱਲ ਹੈ, ਗਲਤ ਗੱਲ ਹੈ ਜੀ, ਬਿਲਕੁਲ।
ਉਹ ਜਦੋਂ ਸ਼ਬਦਾਵਲੀ ਉੱਥੇ ਦਿੱਲੀ ਪਹੁੰਚਦੀ ਹੈ ਨਾ, ਮੈਂ ਹੁਣ ਓਨੈਸਟਲੀ ਬੋਲ ਰਿਹਾ ਕਿਉਂਕਿ ਸਾਰੀ ਦੁਨੀਆ ਨੇ ਸੁਣਨੀ ਵੀਡੀਓ, ਪ੍ਰਧਾਨ ਮੰਤਰੀ ਨੇ ਵੀ ਸੁਣਨੀ, ਆਮ ਲੋਕਾਂ ਨੇ ਵੀ।
ਜੀ ਜੀ, ਬਿਲਕੁਲ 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 ਬਿਲਕੁਲ
ਜਦੋਂ ਅਸੀਂ ਕੋਈ ਚੀਜ਼ ਲੈਣੀ ਹੈ ਨਾ ਕਿਸੇ ਤੋਂ,
ਜੀ। ਫੋਨ ਬੰਦ ਕਰੋ।
ਜੇ ਤਾਂ ਅਸੀਂ ਇੰਨੇ ਸਮਰੱਥਾਵਾਨ ਹੈ ਤਾਂ ਅਸੀਂ ਮੰਗੀਏ ਨਾ। ਜੇ ਲੈਣੀ ਹੈ ਕਿਸੇ ਤੋਂ, ਤੇ ਜਿਹੜੇ ਸਾਨੂੰ ਗੁਰੂ ਸਾਹਿਬ ਨੇ ਜਾਂ ਸਾਡੇ ਬਜ਼ੁਰਗਾਂ ਨੇ ਤਾਲੀਮ ਦਿੱਤੀ ਆ ਕਿ ਨਿਮਰਤਾ ਦੇ ਨਾਲ ਲੈਣੀ ਹੈ, ਉੱਥੇ ਜਾ ਕੇ ਜੇ ਕੋਈ ਤੁਹਾਨੂੰ ਨਾ ਚੱਜ ਨਾਲ ਡੀਲ ਕਰੇ, ਫਿਰ ਇਹ ਨਾਰੇ ਬਣਦੇ।